ਅੱਜ ਬੇਰੀ ਸਾਹਿਬ ਵੱਲੋਂ ਜਿਹੜਾ ਖੂਨਦਾਨ ਦਾ ਕੈਂਪ ਲਗਾਇਆ ਗਿਆ, ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਪੁੰਨਿਆ ਤਿਥੀ, ਮੈਂ ਮਾਣ ਵੀ ਹੈ ਔਰ ਖੁਸ਼ੀ ਵੀ ਹੈ ਵੀ ਐਸਾ ਜਿਹੜਾ ਨੇਕ ਉਪਰਾਲਾ, ਕਿਉਂਕਿ ਜਿਹੜਾ ਖੂਨਦਾਨ ਦਾ ਕੈਂਪ ਹੁੰਦਾ ਹੈ, ਜਿਹੜਾ ਖੂਨ ਕਿਸੇ ਨੂੰ ਦੇਣਾ ਹੈ, ਉਹ ਇੱਕ ਬੜਾ ਵੱਡਾ ਦਾਨ ਹੁੰਦਾ ਹੈ। ਸੋ ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ, ਲਾਲਾ ਜੀ ਦੀ ਯਾਦ ਦੇ ਵਿੱਚ ਜਿਹੜੇ ਇਹ ਕੈਂਪ ਲਾਉਂਦੇ ਨੇ ਔਰ ਅਨੇਕਾਂ ਹੋਰ ਵੀ ਜਿੱਥੇ ਕਿਤੇ ਜ਼ਰੂਰਤਮੰਦ ਪਰਿਵਾਰਾਂ ਨੂੰ ਲੋੜ ਪੈਂਦੀ ਹੈ, ਉੱਥੇ ਵੀ ਇਹ ਚਟਾਨ ਬਣ ਕੇ ਖੜਦੀ ਹੈ, ਸਾਰੀ ਟੀਮ ਖੜਦੀ ਹੈ, ਸਾਡੇ ਬਾਊ ਜੀ ਖੜਦੇ ਨੇ, ਬੇਰੀ ਸਾਹਿਬ ਖੜਦੇ ਨੇ, ਸਾਰੀ ਸਮੁੱਚੀ ਟੀਮ ਖੜਦੀ ਹੈ। ਮੈਂ ਅੱਜ ਇਸ ਕੈਂਪ ਦੇ ਵਿੱਚ ਆ ਕੇ ਮਨ ਨੂੰ ਬੜਾ ਸਕੂਨ ਮਿਲਿਆ ਔਰ ਮੈਨੂੰ ਆਸ ਹੈ ਵੀ ਆਉਣ ਵਾਲੇ ਸਮੇਂ ਨੂੰ ਹੋਰ ਦਿਨ ਦੁਗਣੀ ਰਾਤ ਚੌਗੁਣੀ ਜਿਹੜੀ ਇਸ ਤਰ੍ਹਾਂ ਦੀਆਂ ਮਿਹਨਤਾਂ ਹੁੰਦੀਆਂ ਰਹਿਣਗੀਆਂ। ਧੰਨਵਾਦ ਜੀ।
ਅੱਜ ਪੰਜਾਬ ਕੇਸਰੀ ਗਰੁੱਪ ਦੇ ਸੰਸਥਾਪਕ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਪੁੰਨਿਆ ਤਿਥੀ ਦੇ ਮੌਕੇ ਤੇ E,M,C ਹਸਪਤਾਲ ਬਟਾਲਾ ਵਿਖੇ ਇੱਕ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦੇ ਵਿੱਚ ਜਿੱਥੇ ਅੱਜ ਸਾਨੂੰ ਭਰਵਾਂ ਹੁੰਗਾਰਾ ਮਿਲਿਆ, ਉੱਥੇ ਹੁਣ ਤੱਕ ਸਾਡੇ 80 ਯੂਨਿਟ ਦੇ ਕਰੀਬ ਬਲੱਡ ਇਕੱਠਾ ਹੋ ਚੁੱਕਾ ਔਰ ਹਜੇ ਵੀ ਡੋਨਰ ਜੋ ਹੈ ਬਲੱਡ ਦੇਣ ਲਈ ਆ ਰਹੇ ਨੇ। ਅੱਜ ਮੈਂ E,M,C hospital ਦੇ ਚੇਅਰਮੈਨ ਪਵਨ ਅਰੋੜਾ ਜੀ, ਡਾਇਰੈਕਟਰ ਰਿਸ਼ਭ ਅਰੋੜਾ ਜੀ, ਸਾਡੇ ਸੋਹਲ ਸਾਹਿਬ ਔਰ ਸਾਡੇ ਗੋਲਡੀ ਜੀ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਦੀ ਸਾਰੀ ਟੀਮ ਨੇ ਸਾਨੂੰ ਅੱਜ ਬਹੁਤ ਸਹਿਯੋਗ ਦਿੱਤਾ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਔਰ ਇਸ ਕੈਂਪ ਨੂੰ ਸਫਲ ਬਣਾਉਣ ਲਈ ਇਹਨਾਂ ਦਾ ਵਿਸ਼ੇਸ਼ ਯੋਗਦਾਨ ਜਿਹੜਾ, ਉਹਦੇ ਲਈ ਮੈਂ ਪੰਜਾਬ ਕੇਸਰੀ ਪਰਿਵਾਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਮੀਦ ਕਰਦਾ ਕਿ ਅਗਾਂਹ ਵੀ ਇਸੇ ਤਰ੍ਹਾਂ ਇਹ ਸਾਨੂੰ ਸਹਿਯੋਗ ਦਿੰਦੇ ਰਹਿਣਗੇ ਔਰ ਅਸੀਂ ਵੀ ਇਹਨਾਂ ਨਾਲ ਮਿਲ ਕੇ ਕੰਮ ਕਰਦੇ ਰਹਾਂਗੇ। ਤੇ ਅਸੀਂ ਹਰ ਸਾਲ ਲਾਇਨਸ ਕਲੱਬ ਬਟਾਲਾ ਲੋਟਸ, E,M,C hospital Batala, ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ। ਅੱਜ ਵੀ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਔਰ ਬਹੁਤ ਅੱਛੇ ਢੰਗ ਦੇ ਨਾਲ ਲੋਕਾਂ ਨੇ ਖੂਨਦਾਨ ਕਰਨ ਵਿੱਚ ਰੁਚੀ ਦਿਖਾਈ ਹੈ। ਮੈਂ ਸਾਰੇ ਖੂਨਦਾਨ ਕਰਨ ਵਾਲੇ ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਦੇ ਨਾਲ ਨਾਲ ਸਾਡੇ ਪੰਜਾਬ ਕੇਸਰੀ ਗਰੁੱਪ ਦੇ ਚੀਫ ਐਡੀਟਰ ਸ਼੍ਰੀ ਪਦਮ ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਅਵਿਨਾਸ਼ ਚੋਪੜਾ ਜੀ ਔਰ ਸ਼੍ਰੀ ਅਮਿਤ ਚੋਪੜਾ ਜੀ, ਉਹਨਾਂ ਵੱਲੋਂ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਸਮੇਂ-ਸਮੇਂ ਸਿਰ ਦਿੱਤੇ ਜਾਂਦੇ ਹਨ, ਅਸੀਂ ਉਹਨਾਂ ਦੇ ਮੁਤਾਬਕ ਅਗਲੇ ਕੰਮ ਕਰਦੇ ਹਾਂ ਔਰ ਉਹਦੇ ਮੁਤਾਬਕ ਹੀ ਸਾਰਾ ਕੈਂਪਸ ਆਯੋਜਿਤ ਕੀਤੇ ਜਾਂਦੇ ਨੇ। ਅੱਜ ਜੋ ਪੰਜਾਬ ਦੇ ਵਿੱਚ ਸਮੁੱਚੇ ਅਖਬਾਰ ਦੇ ਸਾਡੇ ਦਫ਼ਤਰਾਂ ਵੱਲੋਂ ਜੋ ਕੈਂਪ ਲਗਾਏ ਗਏ ਨੇ, ਸਬ ਆਫਿਸਿਸ ਵੱਲੋਂ ਕੈਂਪ ਲਗਾਏ ਗਏ ਨੇ, ਉਸ ਨਾਲ ਹਜ਼ਾਰਾਂ ਬੋਤਲਾਂ ਜਿਹੜੀਆਂ ਖੂਨ ਦੀਆਂ ਇਕੱਠੀਆਂ ਹੋਈਆਂ ਹੋਣੀਆਂ ਔਰ ਇਹ ਜਿਹੜੀਆਂ ਇਕੱਠੀਆਂ ਹੋਈਆਂ ਬੋਤਲਾਂ ਨੇ, ਇਹ ਜ਼ਰੂਰਤਮੰਦ ਲੋਕਾਂ ਦੇ ਮਦਦ ਲਈ ਅੱਗੇ ਆਉਣਗੀਆਂ। ਔਰ ਇਸ ਉਪਰਾਲੇ ਲਈ ਮੈਂ ਆਪਣੇ ਪੰਜਾਬ ਕੇਸਰੀ ਗਰੁੱਪ ਦੇ ਮੁੱਖ ਸੰਪਾਦਕ ਔਰ ਸੰਪਾਦਕ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸ ਉਪਰਾਲੇ 'ਚੋਂ ਸਾਨੂੰ ਵੀ ਨਾਲ ਆਪਣੇ ਜੋੜਿਆ ਉਹਨਾਂ ਨੇ ਔਰ ਇਸ ਸੇਵਾ ਕਰਨ ਦਾ ਮੌਕਾ ਦਿੱਤਾ।